ਇੱਕ raja roopdatt ਸੀ। ਉਹ ਆਪਣੀ ਰਾਣੀ ਨੂੰ ਨਾਲ ਲੈ ਕੇ ਜੰਗਲ ਵਿੱਚ ਦੀ ਲੰਘਿਆ ਜਾ ਰਿਹਾ ਸੀ। ਉਹਦੀ ਰਾਣੀ ਨੂੰ ਪਿਆਸ ਲੱਗੀ ਤੇ ਰਾਣੀ ਕਹਿੰਦੀ, ਮੈਂ ਪਾਣੀ ਪੀਣਾ, ਮੈਨੂੰ ਕਿਤੋਂ ਪਾਣੀ ਪਿਆਓ। raja roopdatt ਕਹਿੰਦਾ, ਠੀਕ ਹੈ, ਮੈਂ ਪਾਣੀ ਦੀ ਤਲਾਸ਼ ਕਰਦਾ, ਜੇ ਕਿਤੇ ਪਾਣੀ ਆ ਗਿਆ ਤਾਂ ਮੈਂ ਤੈਨੂੰ ਪਾਣੀ ਜ਼ਰੂਰ ਪਿਆਊਂਗਾ। ਇੰਨੇ ਨੂੰ ਰਾਜੇ ਰੂਪਦੱਤ ਨੂੰ ਇੱਕ ਬਹੁਤ ਵੱਡੀ ਹਵੇਲੀ ਦਿਸੀ ਤੇ raja roopdatt ਕਹਿੰਦਾ, ਉਸ ਹਵੇਲੀ 'ਚ ਸ਼ਾਇਦ ਪਾਣੀ ਹੋਵੇ, ਚੱਲ ਆਪਾਂ ਉੱਥੇ ਤੈਨੂੰ ਪਾਣੀ ਪਿਆਉਂਦੇ ਹਾਂ। ਤਾਂ ਰਾਜਾ ਆਪਦੀ ਰਾਣੀ ਨੂੰ ਲੈ ਕੇ ਨਾਲ ਉਸ ਹਵੇਲੀ ਦੇ ਗੇਟ ਲਵੇ ਆਇਆ ਤੇ ਉਹਨੇ ਰਾਣੀ ਬਾਹਰ ਖੜ੍ਹਾਤੀ ਤੇ ਰਾਜਾ ਅੰਦਰ ਪਾਣੀ ਲੈਣ ਚਲਾ ਗਿਆ। ਉਸ ਹਵੇਲੀ ਦੇ ਵਿੱਚ ਕੋਈ ਵੀ ਨਹੀਂ ਸੀ ਤੇ ਇੱਕ ਬਹੁਤ ਵੱਡਾ ਰਾਖਸ਼ ਰਹਿੰਦਾ ਸੀ। ਤਾਂ ਰਾਖਸ਼ ਰਹਿੰਦਾ ਸੀ ਜਦੋਂ ਉਸਨੇ ਰਾਜੇ ਨੂੰ ਕਾਬੂ ਕਰ ਲਿਆ, ਯਾਨੀ ਕਿ ਰਾਜੇ ਨੂੰ ਫੜ ਲਿਆ। ਤੇ ਰਾਜੇ ਨੂੰ ਫੜ ਕੇ ਜਦੋਂ ਕਮਰੇ ਵਿੱਚ ਲੈ ਗਿਆ ਤੇ ਖਾਣ ਦੀ ਤਿਆਰੀ ਕਰਨ ਲੱਗਿਆ ਤਾਂ ਰਾਜਾ ਕਹਿੰਦਾ, ਮੈਂ ਤੇਰੇ ਮੂਹਰੇ ਇੱਕ ਬੇਨਤੀ ਕਰਦਾ। ਉਹ ਰਾਖਸ਼ ਕਹਿੰਦਾ, ਦੱਸ ਕੀ ਬੇਨਤੀ ਕਰਦਾ? ਕਹਿੰਦਾ, ਮੈਂ ਆਪਣੀ ਰਾਣੀ ਨੂੰ ਆਪਦੇ ਮਹਿਲਾਂ ਤੱਕ ਛੱਡ ਆਵਾਂ, ਮੈਂ ਫੇਰ ਤੇਰੇ ਲਵੇ ਆ ਜੂੰ, ਤੂੰ ਫੇਰ ਮੈਨੂੰ ਖਾ ਲਈਂ। ਰਾਖਸ਼ ਕਹਿੰਦਾ, ਜੇ ਇੱਕ ਵਾਰੀ ਬੰਦਾ ਵਗ ਜੇ ਉਹ ਵਾਪਸ ਨਹੀਂ ਆਉਂਦਾ। ਨਹੀਂ, ਮੈਂ ਨਹੀਂ ਤੈਨੂੰ ਜਾਣ ਦਿੰਦਾ, ਮੈਂ ਤਾਂ ਤੈਨੂੰ ਖਾਊਂਗਾ ਹੀ ਖਾਊਂਗਾ। ਰਾਜੇ ਨੇ ਫੇਰ ਮਿੰਨਤ ਕਰੀ, ਮੈਂ ਤੈਨੂੰ ਵਚਨ ਦਿੰਦਾ, ਮੈਂ ਆਪਣੀ ਰਾਣੀ ਨੂੰ ਛੱਡ ਕੇ ਤੇਰੇ ਲਈ ਵਾਪਸ ਫੇਰ ਆ ਜੂੰ, ਤੂੰ ਮੈਨੂੰ ਪੱਕਾ ਖਾ ਲਈਂ, ਮੇਰਾ ਤੇਰੇ ਨਾਲ ਇਹ ਵਚਨ ਹੈ। ਉਹ ਰਾਖਸ਼ ਕਹਿੰਦਾ, ਕਿੰਨੇ ਚਿਰ 'ਚ ਆ ਜਾਏਗਾ? ਰਾਜਾ ਕਹਿੰਦਾ, ਮੈਂ ਤੇਰੇ ਲਵੇ 10 ਦਿਨਾਂ ਦੇ ਅੰਦਰ ਅੰਦਰ ਆ ਜੂੰ, ਤੂੰ ਫਿਰ ਮੈਨੂੰ ਖਾ ਲਈਂ। ਰਾਖਸ਼ ਕਹਿੰਦਾ, ਠੀਕ ਹੈ, ਤੂੰ ਵਗ ਜਾ। ਫੇਰ ਰਾਜਾ ਸੋਚਣ ਲੱਗ ਗਿਆ, ਜੇ ਮੈਂ ਕੋਈ ਹੋਰ ਬੰਦਾ ਭੇਜਦਾ ਤੈਨੂੰ ਮਨਜ਼ੂਰ ਹੈ ਇਹ ਗੱਲ? ਉਹ ਰਾਖਸ਼ ਕਹਿੰਦਾ, ਮੈਨੂੰ ਤਾਂ ਕੋਈ ਮਰਜ਼ੀ ਭੇਜ, ਬੰਦਾ ਭੇਜ ਚਾਹੇ ਰਾਜਾ ਭੇਜ, ਮੈਂ ਤਾਂ ਆਖਰ ਨੂੰ ਮਾਸ ਖਾਣਾ ਹੀ ਖਾਣਾ। ਰਾਜਾ ਉੱਥੋਂ ਆਪਣੀ ਰਾਣੀ ਨੂੰ ਲੈ ਕੇ ਨਾਲ ਮਹਿਲਾਂ ਦੇ ਵਿੱਚ ਆ ਗਿਆ। 2 ਦਿਨ ਲੰਘੇ, ਰਾਜਾ ਸੋਚੀ ਪੈ ਗਿਆ ਵੀ ਹੁਣ ਕਰੀਏ ਤਾਂ ਕਰੀਏ ਕੀ, ਵੀ ਰਾਖਸ਼ ਤਾਂ ਮੈਨੂੰ ਜ਼ਰੂਰ ਖਾਊਗਾ, ਮੈਂ ਉਹਦੇ ਨਾਲ ਵਚਨ ਦੇ ਕੇ ਆਇਆ। ਤਾਂ ਉਹਨੇ ਆਪਦੇ ਮੰਤਰੀ ਨੂੰ ਦੱਸਿਆ ਵੀ ਐਂ ਕਰਕੇ ਐਂ ਗੱਲ ਹੈ ਵੀ ਮੈਂ ਤਾਂ ਇੱਕ ਰਾਖਸ਼ ਨਾਲ ਵਾਅਦਾ ਕਰਕੇ ਆਇਆ, ਮੈਨੂੰ 10 ਦਿਨਾਂ ਦੇ ਅੰਦਰ ਅੰਦਰ ਜਾਣਾ ਪਊ ਅਤੇ ਉਹ ਰਾਖਸ਼ ਮੈਨੂੰ ਖਾਊ, ਨਹੀਂ ਕੋਈ ਉਪਾਅ ਕਰ ਤੇ ਜਿਹੜਾ ਮੈਂ ਉਹ ਰਾਖਸ਼ ਤੋਂ ਬਚ ਸਕਾਂ। ਮੰਤਰੀ ਸੋਚਣ ਲੱਗਿਆ ਤੇ ਕਹਿਣ ਲੱਗਿਆ, ਰਾਜਾ ਸਾਹਿਬ, ਇਹ ਵੀ ਕੋਈ ਵੱਡੀ ਗੱਲ ਹੈ, ਆਪਾਂ ਬਹੁਤ ਵੱਡਾ ਇਨਾਮ ਰੱਖ ਦਿੰਦੇ ਹਾਂ, ਕੋਈ ਨਾ ਕੋਈ ਇਨਾਮ ਦੇ ਲਾਲਚ ਦੇ ਵਿੱਚ ਵਗ ਜੂ। ਰਾਜੇ ਨੇ ਬਹੁਤ ਵੱਡਾ ਇਨਾਮ ਰੱਖਤਾ, ਜਿਹਦੇ ਵਿੱਚ ਵੀ ਬਹੁਤ ਸਾਰੇ ਹੀਰੇ ਦਿੱਤੇ ਜਾਣਗੇ, ਬਹੁਤ ਸਾਰੇ ਗਹਿਣੇ ਦਿੱਤੇ ਜਾਣਗੇ ਤੇ ਨਾਲ ਇੱਕ ਸੋਨੇ ਦੀ ਮੂਰਤੀ ਦਿੱਤੀ ਜਾਊਗੀ, ਜਿਹੜਾ ਵੀ ਰਾਜੇ ਦੀ ਥਾਂ 'ਤੇ ਉਹ ਰਾਖਸ਼ ਲਵੇ ਜਾਊਗਾ। ਤਾਂ ਉੱਥੇ ਇੱਕ ਬਹੁਤ ਗਰੀਬ ਪਰਿਵਾਰ ਰਹਿੰਦਾ ਸੀ, ਜਿਹਦੇ 7 ਮੁੰਡੇ ਮੁੰਡੇ ਸੀ ਅਤੇ ਉਹ ਸੱਤੇ ਕੰਮ ਨਹੀਂ ਕਰਦੇ ਸੀ। ਉਹ ਬੁੜਾ ਕਹਿੰਦਾ, ਤੁਸੀਂ ਕੰਮ ਕਰ ਲਿਓ, ਆਪਾਂ ਆਥਣ ਦੀ ਰੋਟੀ ਮਸਾਂ ਗੁਜ਼ਾਰਾ ਕਰਕੇ ਕਮਾ ਕੇ ਲਿਆਉਣਾ ਮੈਂ ਤਾਂ ਤੁਹਾਨੂੰ ਖਵਾਉਣਾ, ਤੁਸੀਂ ਵਿਹਲੇ ਰਹਿੰਦੇ ਹੋ, ਭੁੱਖੇ ਮਰਦੇ ਹੋ, ਜੇ ਤੁਸੀਂ ਸਾਰੇ ਕੰਮ ਕਰੋ ਤਾਂ ਸ਼ਾਇਦ ਆਪਣਾ ਕੰਮ ਚੱਲ ਸਕੇ। ਇਹ ਗੱਲ ਦੀ ਉਹ ਪਰਿਵਾਰ ਨੂੰ ਵੀ ਪਤਾ ਲੱਗਿਆ ਵੀ ਰਾਜੇ ਨੇ ਬਹੁਤ ਵੱਡਾ ਇਨਾਮ ਰੱਖਿਆ ਹੋਇਆ। ਤਾਂ ਉਹ ਬੁੜਾ ਆਪਦੇ ਮੁੰਡੇ ਨੂੰ ਕਹਿੰਦਾ, ਵੱਡਾ ਹੁੰਦਾ ਜਿਹੜਾ, ਕਹਿੰਦਾ ਤੂੰ ਹੀ ਵਗ ਜਾ, ਨਲਾਇਕ ਤਾਂ ਹੈਗੀ ਐ, ਕੰਮ ਨਹੀਂ ਕਰਦਾ, ਧੇਲਾ ਨਹੀਂ ਕਰਦਾ, ਸ਼ਾਇਦ ਆਪਾਂ ਅਮੀਰ ਤਾਂ ਹੋ ਜਾਈਏ, ਤੂੰ ਰਾਜੇ ਲਵੇ ਜਾ। ਤਾਂ ਉਹ ਮਾਪਿਆਂ ਦੇ ਕਹੇ ਕਹਾਏ ਉਹਨੂੰ ਰਾਜੇ ਲਵੇ ਛੱਡ ਆਉਂਦੇ ਨੇ। ਜਦੋਂ ਰਾਜੇ ਲਵੇ ਉਹ ਪੇਸ਼ ਹੋ ਜਾਂਦਾ, ਰਾਜਾ ਬਹੁਤ ਖੁਸ਼ ਹੋ ਜਾਂਦਾ ਅਤੇ ਰਾਜਾ ਕਹਿੰਦਾ ਵੀ ਤੈਨੂੰ ਆਹ ਸਾਰਾ ਇਨਾਮ ਦਿੱਤਾ, ਤੂੰ ਇੰਨੀ ਤਰੀਕ ਨੂੰ ਉਹ ਰਾਖਸ਼ ਦੇ ਮਹਿਲ ਦੇ ਵਿੱਚ ਜਾਣਾ। ਜਦੋਂ ਉਹਨੂੰ ਸੱਥ ਦੇ ਵਿੱਚ ਖੜ੍ਹਾ ਕੇ ਉਹਨੂੰ ਤੋਰਨ ਲੱਗਦੇ ਨੇ, ਸਾਰਾ ਪਿੰਡ ਖੜ੍ਹਾ ਦੇਖਦਾ ਹੁੰਦਾ, ਤਾਂ ਉਹ ਪਹਿਲਾਂ ਹੱਸ ਪੈਂਦਾ ਅਤੇ ਮਗਰੋਂ ਰੋਣ ਲੱਗ ਪੈਂਦਾ। ਰਾਜਾ ਸੋਚਦਾ ਵੀ ਇਹਨੂੰ ਪੁੱਛੀਏ ਤੂੰ ਹੱਸਿਆ ਕਾਹਤੋਂ ਅਤੇ ਰੋਇਆ ਕਾਹਤੋਂ। ਜਦੋਂ ਉਹਨੂੰ ਪੁੱਛਣ ਲੱਗਦੇ ਨੇ ਵੀ ਹਾਂ ਭਾਈ, ਤੂੰ ਸਾਨੂੰ ਐਂ ਦੱਸ ਵੀ ਹੱਸਿਆ ਕਾਹਤੋਂ ਅਤੇ ਰੋਇਆ ਕਾਹਤੋਂ? ਕਹਿੰਦਾ, ਰਾਜਾ ਸਾਹਿਬ, ਹੱਸਿਆ ਤਾਂ ਮੈਂ ਐਂ ਆ ਵੀ ਇੱਕ ਰਾਜਾ ਹੁੰਦਾ ਜਿਹੜਾ ਉਹ ਪਰਜਾ ਦੀ ਰਕਸ਼ਾ ਕਰਦਾ ਹੁੰਦਾ। ਅੱਜ ਇੱਕ ਰਾਜੇ ਦੀ ਰਕਸ਼ਾ ਮੈਂ ਕਰਦਾ, ਮੈਂ ਗਰੀਬ ਹੋਣ ਦੇ ਨਾਤੇ ਤੇਰੀ ਅੱਜ ਰਕਸ਼ਾ ਕਰਨ ਲੱਗ ਰਿਹਾ। ਹੱਸਿਆ ਤਾਂ ਮੈਂ ਆਇਆ ਵੀ ਦੇਖੋ ਐਡਾ ਵੱਡੇ ਰਾਜੇ ਦੀ ਅੱਜ ਮੈਂ ਇੱਕ ਗਰੀਬ ਬੰਦਾ ਰਕਸ਼ਾ ਕਰਨ ਲੱਗ ਰਿਹਾ। ਕਹਿੰਦਾ ਰੋਨਾ ਮੈਂ ਆਇਆ ਵੀ ਮੇਰੀ ਜਿਹੜੀ ਘਰ ਦੀ ਗਰੀਬੀ ਸੀ, ਮੇਰੇ ਮਾਂ ਬਾਪ ਦੀ ਗਰੀਬੀ ਸੀ, ਉਹ ਗਰੀਬੀ ਦੇ ਕਾਰਨ ਅੱਜ ਮੈਨੂੰ ਮੇਰੇ ਮਾਂ ਬਾਪ ਤੇਰੇ ਲਈ ਭੇਜ ਰਹੇ ਨੇ। ਜੇ ਗਰੀਬੀ ਨਾ ਹੁੰਦੀ ਸ਼ਾਇਦ ਮੈਂ ਆਪਣੇ ਮਾਂ ਬਾਪ ਨਾਲੋਂ ਨਾ ਵਿਛੜਦਾ ਅਤੇ ਰੋਣਾ ਮੈਂ ਇਸ ਕਰਕੇ ਹਾਂ ਵੀ ਗਰੀਬੀ ਬੰਦੇ ਨੂੰ ਕੀ ਕੁਛ ਕਰਾ ਦਿੰਦੀ ਹੈ। ਜਦੋਂ ਉਹ ਬੰਦਾ ਜੰਗਲ ਦੇ ਵਿੱਚ ਜਾਂਦਾ ਤਾਂ ਜਦੋਂ ਮਹਿਲ ਆ ਜਾਂਦਾ, ਉਹਨੂੰ ਮਹਿਲ ਦੇ ਵਿੱਚ ਛੱਡ ਆਉਂਦੇ ਨੇ, ਤਾਂ ਜਿਹੜਾ ਉਹ ਚੌਂਕੀਦਾਰ ਉਹਨੂੰ ਛੱਡ ਕੇ ਆਉਂਦਾ, ਉਹਦਾ ਬਰਛਾ ਖੋਹ ਕੇ ਉਹ ਅੰਦਰ ਮਹਿਲ ਦੇ ਵਿੱਚ ਚਲਿਆ ਜਾਂਦਾ। ਤਾਂ ਜਦੋਂ ਰਾਖਸ਼ ਆ ਕੇ ਉਹਦੇ ਨਾਲ ਯੁੱਧ ਕਰਨ ਲੱਗਦਾ ਤਾਂ ਉਹਦਾ ਦਾਅ ਉਹ ਰਾਖਸ਼ 'ਤੇ ਪੈ ਜਾਂਦਾ। ਜਦੋਂ ਉਹ ਖਿੱਚ ਕੇ ਮਾਰਦਾ ਬਰਛਾ ਤਾਂ ਰਾਖਸ਼ ਦੇ ਗਲ ਵਿੱਚ ਦੀ ਨਿਕਲ ਜਾਂਦਾ ਅਤੇ ਰਾਖਸ਼ ਉੱਥੇ ਹੀ ਮਰ ਜਾਂਦਾ। ਤਾਂ ਉਹ ਫੇਰ ਵਾਪਸ ਆ ਜਾਂਦਾ ਅਤੇ ਆ ਕੇ ਜੋ ਰਾਜੇ ਦੇ ਲਵੇ ਫੇਰ ਪੇਸ਼ ਹੁੰਦਾ, ਰਾਜਾ ਬਹੁਤ ਖੁਸ਼ ਹੋ ਜਾਂਦਾ ਅਤੇ ਉਹ ਬੰਦਾ ਕਹਿੰਦਾ, ਰਾਜਾ ਸਾਹਿਬ, ਤੁਸੀਂ ਤਾਂ ਆਪਦੀ ਮੌਤ ਪਿੱਛੇ ਮੈਨੂੰ ਰਾਖਸ਼ ਲਵੇ ਭੇਜਿਆ ਸੀ, ਲੇਕਿਨ ਮੇਰੇ ਕਰਮ ਸੀ ਜਿਹੜੇ ਮੈਨੂੰ ਫੇਰ ਵਾਪਸ ਲਿਆਏ। ਜੇ ਮੇਰੀ ਕਿਸਮਤ ਸਾਥ ਨਾ ਦਿੰਦੀ ਹੁੰਦੀ ਤਾਂ ਸ਼ਾਇਦ ਮੈਂ ਅੱਜ ਇੱਥੇ ਨਹੀਂ ਹੁੰਦਾ ਸੀ। ਇਹ ਕਹਾਣੀ ਸੀ ਜਿਹੜੀ ਇੱਕ ਗਰੀਬੀ ਕੀ ਕਰਾ ਦਿੰਦੀ ਹੈ, ਗਰੀਬੀ ਬੰਦੇ ਨੂੰ ਮੌਤ ਦੇ ਲਵੇ ਭਜਾ ਦਿੰਦੀ ਹੈ।